ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਦੇਖੋ, ਹੁਣ ਇਲੈਕਸ਼ਨ ਦੇ ਦਿਨ ਚੱਲ ਰਹੇ ਹੈਗੇ ਆ। ਪਹਿਲਾ ਹੀ ਸਵਾਲ ਤੁਹਾਨੂੰ ਇਹ ਹੈਗਾ ਕਿ ਮੋਦੀ ਸਰਕਾਰ ਤੇ ਕਹਿ ਰਹੀ ਹੈ 400 ਤੇ ਪਾਰ।
ਜੀ।
ਤੇ ਤੁਹਾਡਾ ਕੀ ਕਹਿਣਾ?
ਦੇਖੋ, ਮੋਦੀ ਸਰਕਾਰ ਕਹਿਣ ਨੂੰ ਤਾਂ 543 ਪਾਰ ਕਹਿ ਸਕਦੀ ਹੈ, ਕਿਉਂਕਿ ਕਹਿਣ ਨਾਲ ਕਿਹੜਾ ਸੀਟਾਂ ਆ ਜਾਣੀਆਂ। 400 ਪਾਰ ਦੀ ਜਿਹੜੀ ਹਵਾ ਆ, ਜਿਹੜੀ ਫੂਕ ਆ, ਉਹ ਤਾਂ ਪਹਿਲੇ ਦੌਰ ਦੇ ਇਲੈਕਸ਼ਨਾਂ ਨੇ ਕੱਢ ਦਿੱਤੀ ਹੈ। ਦੇਸ਼ ਦੇ ਹਰ ਸੂਬੇ ਵਿੱਚ, ਹਰ ਧਰਮ, ਜਾਤ ਪਾਤ ਦੇ ਹਰ ਬੰਦੇ ਦੇ ਵਿੱਚ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਆ, ਉਹਦੇ ਅਗੇਂਸਟ ਗੁੱਸਾ ਆ। ਸੋ 400 ਪਾਰ ਦਾ ਨਾਅਰਾ ਦੇ ਕੇ 200 ਵੀ ਘੱਟ ਸੀਟਾਂ ਲੈਣ ਦੇ ਸੰਧੇ ਇਹਨਾਂ ਨੂੰ ਪਏ ਹੋਏ ਆ। ਸੋ ਕਹਿਣ ਨੂੰ ਇਹ ਜੋ ਮਰਜ਼ੀ ਕਹਿ ਸਕਦੇ ਆ, ਪਰ ਜਿਹੜੀ ਅੰਦਰ ਬੌਖਲਾਹਟ ਆ, ਉਹ ਤੁਸੀਂ ਅਮਿਤ ਸ਼ਾਹ ਦੇ ਚਿਹਰੇ ਤੋਂ, ਮੋਦੀ ਜੀ ਦੇ ਚਿਹਰੇ ਤੋਂ ਸਾਫ਼ ਝਲਕਦੀ ਦੇਖ ਸਕਦੇ ਹੋ। ਹੁਣ ਜਿਸ ਦਿਨ ਦਾ ਦੋ ਗੇੜ ਦੇ ਇਲੈਕਸ਼ਨ ਹੋਏ ਨੇ, ਜਿਸ ਹਿਸਾਬ ਦੀਆਂ ਖੁਫੀਆ ਰਿਪੋਰਟਾਂ ਨੇ ਖੁਫੀਆ ਏਜੰਸੀਆਂ ਦੀਆਂ, ਸੋ ਉਹਦੇ ਤੋਂ ਪੂਰੀ ਤਰ੍ਹਾਂ ਜਿਹੜੀ ਭਾਜਪਾ ਸਰਕਾਰ ਆ, ਬੀਜੇਪੀ ਆ, ਉਹ ਬੌਖਲਾਈ ਹੋਈ ਹੈ ਔਰ ਇਹਨਾਂ ਨੂੰ ਆਪਣਾ ਸੁਪਨਾ ਸਾਫ਼ ਦੀਂਹਦਾ ਜਿਹੜਾ ਉਹ ਚੰਗੀ ਤਰ੍ਹਾਂ ਨਜ਼ਰ ਆ ਰਿਹਾ, ਕਿਉਂਕਿ ਇੰਡੀਆ ਗਠਬੰਧਨ ਨੂੰ ਜਿਹੜੇ ਲੋਕ ਆ, ਉਹ ਭਾਰੀ ਬਹੁਮਤ ਦੇ ਵਿੱਚ ਵੋਟਾਂ ਪਾ ਕੇ ਸਮਰਥਨ ਦੇ ਰਹੇ ਆ।
ਨਹੀਂ, ਤੁਹਾਡਾ ਜਿਹੜਾ ਮੁਕਾਬਲਾ ਆਇਆ ਸਿੱਧੇ ਤੌਰ ਤੇ ਕਿਸ ਪਾਰਟੀ ਨਾਲ ਮੰਨਦੇ ਹੋ?
ਨਹੀਂ, ਅਸੀਂ ਗਠਬੰਧਨ ਦਾ ਹਿੱਸਾ ਆ। ਪੂਰੇ ਜੇ ਦੇਸ਼ ਦੀ ਗੱਲ ਕਰਾਂ ਤੇ ਮੁਕਾਬਲਾ ਤਾਂ ਫਿਰ ਕੇਂਦਰ ਦੀ ਸਰਕਾਰ ਨਾਲ ਹੀ ਆ ਜੀ, ਭਾਜਪਾ ਨਾਲ ਹੀ ਆ। ਇੱਕ ਪਾਸੇ ਇੰਡੀਅਨ ਗਠਬੰਧਨ ਆ ਤੇ ਇੱਕ ਪਾਸੇ ਮੋਦੀ ਸਰਕਾਰ ਆ।
ਤੇ ਸ਼੍ਰੀ ਅਨੰਦਪੁਰ ਸਾਹਿਬ ਦੀ ਜਿਹੜੀ ਸੀਟ ਹੈਗੀ ਆ, ਇੱਥੇ ਤੁਸੀਂ ਆਪਣੀ ਸਥਿਤੀ ਨੂੰ ਇੱਥੇ ਕਿੱਥੇ ਲੈ ਕੇ ਮੰਨਦੇ ਆ?
ਦੇਖੋ, ਜਿਸ ਹਿਸਾਬ ਨਾਲ ਪਾਰਟੀ ਨੇ ਇੱਕ ਗਰਾਊਂਡ ਲੈਵਲ ਦੇ ਆਮ ਘਰ ਦੇ ਨੌਜਵਾਨ ਨੂੰ ਟਿਕਟ ਦੇ ਕੇ ਪੰਜਾਬ ਦਾ ਜਿਹੜਾ ਪਿਛਲੇ 2 ਸਾਲ ਤੋਂ ਆਮ ਆਦਮੀ ਪਾਰਟੀ ਦੀ ਪ੍ਰੈਸ ਦੇ ਵਿੱਚ, ਮੀਡੀਆ ਦੇ ਵਿੱਚ as a chief spokesperson ਨੁਮਾਇੰਦਗੀ ਕਰਦਿਆਂ ਸਾਡੇ ਵੀਰ ਸਰਦਾਰ ਮਾਲਵਿੰਦਰ ਸਿੰਘ ਕੰਗ ਨੂੰ ਜਿਹੜਾ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਪਾਰਟੀ ਨੇ ਉਮੀਦਵਾਰ ਬਣਾਇਆ, ਉਹਦੇ ਲਈ ਅਸੀਂ ਪਹਿਲਾਂ ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਉਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਗਰਾਊਂਡ ਲੈਵਲ ਦੇ ਇੰਨੇ ਹੋਣਹਾਰ ਉਮੀਦਵਾਰ ਦਿੱਤਾ, ਜਿਹੜਾ ਖੁਦ ਤਾਂ ਬਹੁਤ ਹੀ ਐਜੂਕੇਟ ਆ ਔਰ ਉਹ ਬੰਦਾ ਅੱਠ ਵਾਰ ਸੈਨੇਟ ਦਾ ਮੈਂਬਰ ਰਿਹਾ, ਦੋ ਵਾਰ ਪੰਜਾਬ ਯੂਨੀਵਰਸਿਟੀ ਦਾ ਪ੍ਰਧਾਨ ਰਿਹਾ। 2002 ਤੋਂ ਯੂਨੀਵਰਸਿਟੀ ਲੈਵਲ ਤੋਂ, ਕਾਲਜ ਲੈਵਲ ਤੋਂ ਜਿਹੜਾ ਪੋਲਿਟਿਕਸ ਦੇ ਵਿੱਚ ਆ ਕੇ ਜਿੱਥੇ ਇੱਕ ਚੰਗਾ ਬੁਲਾਰਾ ਆ, ਉੱਥੇ ਉਹ ਚੰਗਾ ਇੱਕ ਮਿਲਣਸਾਰ ਪੋਲੀਟੀਸ਼ੀਅਨ ਵੀ ਹੈ। ਸੋ ਹਾਜ਼ਰ ਜਵਾਬੀ ਆ ਔਰ ਇੱਕ ਚੰਗੀ ਛਵੀ ਦਾ ਮਾਲਕ ਆ। ਅੱਜ ਤੱਕ ਕੋਈ ਇੱਕ ਵੀ ਦਾਗ ਉਸ ਬੰਦੇ ਦੇ ਕਰੈਕਟਰ ਤੇ ਨਹੀਂ ਹੈਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਨੰਦਪੁਰ ਸਾਹਿਬ ਦੇ ਲੋਕ ਨੇ, ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਲੋਕ ਨੇ, ਉਹ ਭਾਰੀ ਬਹੁਮਤ ਦੇ ਨਾਲ ਮਾਲਵਿੰਦਰ ਸਿੰਘ ਕੰਗ ਨੂੰ ਇੱਥੋਂ ਐਮਪੀ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜਣ ਜਾ ਰਹੇ ਆ।
ਹੁਣ ਜਿਹੜੀ ਜਾਤ ਪਾਤ ਦੇ ਉੱਪਰ ਵੋਟ ਲਈ ਜਾ ਰਹੀ ਆ, ਧਰਮ ਦੇ ਨਾਂ ਦੇ ਉੱਪਰ ਵੋਟ ਲਈ ਜਾ ਰਹੀ ਆ, ਤੇ ਉਹਦੇ ਬਾਰੇ ਵਿੱਚ ਕੀ ਕਹੋਗੇ ਤੁਸੀਂ?
ਦੇਖੋ, ਜਾਤ ਪਾਤ, ਧਰਮ, ਇਹ ਸਾਰਾ ਸਿਰਫ ਉਹੀ ਜਿਹੜਾ ਏਜੰਡਾ ਭਾਜਪਾ ਦਾ ਪੁਰਾਣਾ ਰਿਹਾ ਆ ਕਿ ਲੋਕਾਂ ਨੂੰ ਧਰਮਾਂ, ਜਾਤਾਂ ਪਾਤਾਂ 'ਚ ਵੰਡ ਕੇ ਤੇ ਹਿੰਦੂ ਨੂੰ ਮੁਸਲਮਾਨ ਨਾਲ ਲੜਾ ਦਿਓ, ਮੁਸਲਮਾਨ ਨੂੰ ਸਿੱਖ ਨਾਲ ਲੜਾ ਦਿਓ, ਸਿੱਖ ਨੂੰ ਈਸਾਈ ਨਾਲ ਲੜਾ ਦਿਓ। ਇਹ ਜਿਹੜਾ ਪੁਰਾਣਾ ਕਲਚਰ ਆ, ਇਹ ਭਾਜਪਾ ਦਾ ਰਿਹਾ ਆ। ਸੋ ਮੋਦੀ ਸਾਹਿਬ ਤੇ ਅਮਿਤ ਸ਼ਾਹ ਜੀ ਤਾਂ ਖਾਸ ਕਰਕੇ ਬੜੀ ਮੁਹਾਰਤ ਰੱਖਦੇ ਨੇ ਇਹੋ ਜਿਹੇ ਜਿਹੜੇ ਦੰਗੇ ਕਰਾਉਣ ਦੇ ਲਈ, ਪੁਲਵਾਮਾ ਵਰਗੇ ਅਟੈਕ ਕਰਵਾਉਣ ਦੇ ਲਈ। ਸੋ ਇਹ ਜਿਹੜੀਆਂ ਸਾਜ਼ਿਸ਼ਾਂ ਨੇ, ਇਹ ਜਿਹੜੇ ਕੋਝੇ ਕੰਮ ਨੇ, ਇਹ ਭਾਜਪਾ ਦੀ ਪੋਲੀਟਿਕਸ ਦਾ ਹਿੱਸਾ ਨੇ ਔਰ ਉਹ ਕਰਦੇ ਆਏ ਨੇ। ਸੋ ਇਹੋ ਜਿਹੀ ਜਿਹੜੀ ਜਾਤ, ਮਜ਼ਹਬ, ਧਰਮ ਦੇ ਨਾਂ ਤੇ ਨਾ ਤਾਂ ਸਾਡੀ ਪਾਰਟੀ ਕਦੀ ਵੋਟਾਂ ਮੰਗਦੀ ਆ। ਸੋ ਸਾਡੇ ਤਾਂ ਜਿਹੜੇ ਪਾਰਟੀ ਦੇ ਰਾਸ਼ਟਰੀ ਕਨਵੀਨਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹ ਹਮੇਸ਼ਾ ਇੱਕੋ ਹੀ ਨਾਅਰਾ ਦਿੰਦੇ ਨੇ ਕਿ "इंसान का इंसान से हो भाईचारा, यही पैगाम हम।"
ਪਰ ਉਹ ਤੇ ਹੁਣ ਇਸ ਵਕਤ ਜੇਲ੍ਹ ਦੇ ਅੰਦਰ ਹੈਗੇ ਆ, ਕਿ ਵੋਟਾਂ ਦਾ ਜਿਹੜਾ ਉਹ ਕੋਈ ਕਿੰਨਾ ਕੁ ਪ੍ਰਭਾਵ ਪੈਂਦਾ ਹੈ ਪਿਆ, ਮਤਲਬ ਕਿ ਜੇ ਵੋਟਾਂ ਜਿਸ ਤਰ੍ਹਾਂ ਹੈ ਕਿ ਵੋਟ ਬੈਂਕ ਆਮ ਆਦਮੀ ਪਾਰਟੀ ਦਾ ਘਟੇਗਾ ਜਾਂ ਵਧੇਗਾ ਉਹਨਾਂ ਦੇ ਅੰਦਰ ਜਾਣ ਨਾਲ?
ਦੇਖੋ, ਅਣਖੀ ਲੋਕ ਹੀ ਜੇਲ੍ਹਾਂ 'ਚ ਜਾਂਦੇ ਹੁੰਦੇ ਆ। ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹਨਾਂ ਨੂੰ ਵੀ ਸੱਚ ਤੇ ਖੜ੍ਹਨ ਤੇ ਫਾਂਸੀ ਹੋਈ ਸੀਗੀ। ਸੱਚ ਨੂੰ ਫਾਂਸੀ ਸਿਆਣੇ ਕਹਿੰਦੇ ਆਏ ਆ। ਅਰਵਿੰਦ ਕੇਜਰੀਵਾਲ ਜੀ ਜੇ ਤਾਂ ਇਹਨਾਂ ਦੇ ਨਾਲ ਇਹਨਾਂ ਦੀਆਂ ਜਿਹੜੀਆਂ ਗਤੀਵਿਧੀਆਂ ਜਾਂ ਇਹਨਾਂ ਦੇ ਜਿਹੜੇ ਠੱਗਾ ਠੋਰੀ ਵਾਲੇ ਕੰਮ ਨੇ, ਸੋ ਜੇ ਤਾਂ ਉਹਨਾਂ ਦੇ ਨਾਲ ਉਹ ਸਹਿਮਤ ਹੋ ਜਾਂਦੇ, ਫਿਰ ਤਾਂ ਉਹਨਾਂ ਨੂੰ ਕਿਸੇ ਵੀ ਹਾਲ ਦੇ ਵਿੱਚ ਜੇਲ੍ਹ ਨਾ ਜਾਣਾ ਪੈਂਦਾ। ਅਰਵਿੰਦ ਕੇਜਰੀਵਾਲ ਹੀ ਇਸ ਦੇਸ਼ ਦੇ ਵਿੱਚ ਇੱਕ ਇਹੋ ਜਿਹਾ ਲੀਡਰ ਆ ਜਿਹੜਾ ਜੁਰਤ ਨਾਲ ਹਿੱਕ ਠੋਕ ਕੇ ਸਿੱਧਾ ਮੋਦੀ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਦਾ।
ਤੇ ਹੁਣ ਜਿਹੜਾ ਦਲ ਬਦਲੂਆਂ ਦਾ ਜਿਹੜਾ ਇੱਕ ਕੰਮ ਚੱਲ ਰਿਹਾ, ਤੁਹਾਡੇ ਆਪਣੇ ਜਲੰਧਰ ਸੀਟ ਤੋਂ ਵੀ ਸੁਸ਼ੀਲ ਰਿੰਕੂ ਜੀ ਗਏ ਹੈਗੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਦੇਖੋ, ਉਹ ਉਹਨਾਂ ਦੇ ਕਿਰਦਾਰ ਬਾਰੇ, ਉਹਨਾਂ ਦੇ ਦਲ ਬਦਲੂਆਂ ਦੇ ਕਰੈਕਟਰ ਬਾਰੇ ਮੈਂ ਕੀ ਕਹਿਣਾ। ਉਹਨਾਂ ਲੋਕਾਂ ਨੂੰ ਜਿਹੜਾ ਵੀ ਕੋਈ ਕਿਸੇ ਵੀ ਪਾਰਟੀ ਦਾ, ਚਾਹੇ ਜਿਹੜਾ ਕੋਈ ਇੱਧਰ ਆਉਂਦਾ, ਚਾਹੇ ਕੋਈ ਉੱਧਰ ਜਾਂਦਾ, ਇਹ ਚੀਜ਼ਾਂ ਤਾਂ ਦੇਖੋ ਲੋਕ ਬੜੇ ਅੱਜ ਕੱਲ੍ਹ ਵੋਟਰ ਬੜਾ ਸਮਝਦਾਰ ਹੈ ਜੀ। ਸੋ ਉਹਨਾਂ ਲੋਕਾਂ ਨੂੰ ਜਵਾਬ ਵੋਟਰਾਂ ਨੇ ਦੇ ਦੇਣਾ, ਅਸੀਂ ਤਾਂ ਕੁਛ ਕਿੰਤੂ ਪਰੰਤੂ ਨਾ ਹੀ ਕਰੀਏ ਤਾਂ ਵਧੀਆ।
ਨਹੀਂ, ਪਰ ਤੁਹਾਡੇ ਉੱਪਰ ਵੀ ਸਵਾਲ ਉੱਠਦੇ ਹੈਗੇ ਆ ਕਿ ਹੁਣ ਦੇਖੋ ਪਿੱਛੇ ਜਿਹੇ ਹੈਗਾ ਕਿ ਜਿੱਦਾਂ ਦਾਣੇ ਲੱਗੇ ਸੀ ਤੁਹਾਡੀ ਪਾਰਟੀ ਦੇ ਦੌਰਾਨ ਕੱਟੇ ਗਏ ਹੈਗੇ, ਆਸ਼ਾ ਵਰਕਰਾਂ ਹੈਗਾ 58 ਸਾਲ ਦੀ ਉਮਰ ਵਿੱਚ ਕੱਢੀਆਂ ਗਈਆਂ ਆ, ਤੇ ਇਹਦੇ ਬਾਰੇ ਵੀ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੇ ਦੇ ਉੱਪਰ ਵੀ ਤਾਂ ਇਲਜ਼ਾਮ ਲੱਗਦੇ ਆ ਨਾ?
ਬਿਲਕੁਲ ਲੱਗਣੇ ਚਾਹੀਦੇ ਜੀ, ਇਲਜ਼ਾਮ ਲੱਗਦੇ ਹੁੰਦੇ। ਜਿਹੜਾ ਬੰਦਾ ਸੱਤਾ ਦੇ ਵਿੱਚ ਹੁੰਦਾ, ਉਹ 'ਤੇ ਇਲਜ਼ਾਮ ਲੱਗਣੇ ਨਿਸ਼ਚਿਤ ਹੈ। ਸੋ ਬਟ ਜਿਹੜੇ 10,78,000, 10,68,000 ਕਾਰਡ ਪਿਛਲੇ ਸਮੇਂ ਦੌਰਾਨ ਜਦੋਂ ਆਮ ਆਦਮੀ ਪਾਰਟੀ ਬਣੀ ਔਰ ਕਾਂਗਰਸ ਦੇ ਜਾਣ ਤੋਂ ਬਾਅਦ ਜਿਹੜੀ ਵੈਰੀਫਿਕੇਸ਼ਨ ਹੋਈ ਸੀਗੀ ਸਰਕਾਰ ਵੇਲੇ, ਉਹ ਕਾਰਡ ਸਾਡੀ ਸਰਕਾਰ ਦੇ ਦਰਮਿਆਨ ਕੱਟੇ ਗਏ, ਜਿਹਦੇ ਨਾਲ ਲੋਕਾਂ ਦੇ ਵਿੱਚ ਇੱਕ ਮੈਸੇਜ ਗਿਆ ਕਿ ਯਾਰ ਆਮ ਆਦਮੀ ਪਾਰਟੀ ਵਾਲਿਆਂ ਨੇ ਕਾਰਡ ਕੱਟ ਦਿੱਤੇ, ਜਦ ਕਿ ਇਹਦੇ ਵਿੱਚ ਰੱਤੀ ਭਰ ਵੀ ਕੋਈ ਸੱਚਾਈ ਨਹੀਂ ਸੀ। ਕਾਰਡ ਉਹ ਕਾਂਗਰਸ ਵੇਲੇ ਦੀ ਜਿਹੜੀ ਵੈਰੀਫਿਕੇਸ਼ਨ ਹੋਈ ਸੀ ਉਹਦੇ ਆਧਾਰ 'ਤੇ ਕੱਟੇ ਗਏ ਸੀਗੇ। ਸੋ ਜਿੰਨੇ ਉਹ ਕਾਰਡ ਕੱਟੇ ਗਏ ਆ, ਉਹ ਟੋਟਲੀ ਕਾਰਡ ਜਿਹੜੇ ਆ ਸਰਕਾਰ ਨੇ ਉਹਨੂੰ ਬਹਾਲ ਕਰਨ ਦੇ ਲਈ ਆਰਡਰ ਜਾਰੀ ਕਰ ਦਿੱਤੇ ਗਏ ਨੇ, ਉਹ ਸਾਰੇ ਕਾਰਡ ਬਹਾਲ ਹੋ ਬਿਲਕੁਲ 100% ਮਿਲੂਗੀ ਜੀ।
ਮਤਲਬ ਕਣਕ ਮਿਲੇਗੀ ਉਹਨਾਂ ਨੂੰ?
ਜੇ ਕਿਸੇ ਨੂੰ ਨਹੀਂ ਮਿਲਦੀ ਤਾਂ ਉਹ ਆ ਕੇ ਸਾਡੇ ਨਾਲ ਸੰਪਰਕ ਕਰ
ਤੇ ਆਸ਼ਾ ਵਰਕਰਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ, ਸੁਪਰਵਾਈਜ਼ਰਾਂ ਬਾਰੇ?
ਦੇਖੋ, ਆਸ਼ਾ ਵਰਕਰਾਂ ਨੂੰ ਵੀ ਕੋਈ ਕੱਢਿਆ ਨਹੀਂ ਗਿਆ ਹੈਗਾ। ਆਸ਼ਾ ਨਹੀਂ, ਆਸ਼ਾ ਵਰਕਰਾਂ ਦਾ ਦੇਖੋ, ਆਸ਼ਾ ਵਰਕਰਾਂ ਨੂੰ ਸਰਕਾਰ ਕਿਤੇ ਨਾ ਕਿਤੇ ਉਹਨਾਂ ਨੂੰ ਹੋਰ ਐਡਜਸਟਮੈਂਟ ਜ਼ਰੂਰ ਕਰੂਗੀ।
ਨੋਟੀਫਿਕੇਸ਼ਨ ਹੋ ਚੁੱਕੇ ਆ ਜੀ।
ਐਦਾਂ ਕਿਸੇ ਨੂੰ ਕੋਈ ਵੀ ਬੇਰੁਜ਼ਗਾਰ ਨਹੀਂ ਕਰਨ ਲੱਗੀ ਸਰਕਾਰ।
ਮਤਲਬ ਚੋਣ ਜਾਬਤੇ ਤੋਂ ਬਾਅਦ ਉਹਨਾਂ ਦਾ ਕੁਛ ਨਾ ਕੁਛ
ਚੋਣ ਜਾਬਤੇ ਤੋਂ ਬਾਅਦ ਉਹਨਾਂ ਦਾ ਹੱਲ ਜਿਹੜਾ ਪੱਕੇ ਤੌਰ 'ਤੇ ਜ਼ਰੂਰ ਹੋਊਗਾ। ਉਹ ਸਾਡੀਆਂ ਭੈਣਾਂ ਨੇ, ਬਿਲਕੁਲ ਨਿਸ਼ਚਿੰਤ ਰਹਿਣ, ਸਰਕਾਰ ਉਹਨਾਂ ਦੇ ਨਾਲ ਆ, ਕਿਸੇ ਵੀ ਤਰ੍ਹਾਂ ਦੀ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਜੇ ਉਹਨਾਂ ਨੂੰ ਸਰਕਾਰੀ ਸਕੂਲ ਦੇ ਵਿੱਚ ਜਿਹੜੇ ਛੋਟੇ ਬੱਚੇ ਆ, ਜੇ ਉਹ ਪ੍ਰਾਇਮਰੀ ਸਕੂਲਾਂ ਦੇ ਵਿੱਚ ਸ਼ਿਫਟ ਕਰ ਦਿੱਤੇ ਗਏ ਆ, ਉਹ ਜਿੰਨੀਆਂ ਵੀ ਆਂਗਣਵਾੜੀ ਜਾਂ ਆਸ਼ਾ ਵਰਕਰ ਜਿੰਨੀਆਂ ਸਾਡੀਆਂ ਭੈਣਾਂ ਹੈਗੀਆਂ ਨੇ, ਉਹਨਾਂ ਨੂੰ ਸਰਕਾਰ ਕਿਸੇ ਨਾ ਕਿਸੇ ਹੋਰ ਡਿਊਟੀ ਦੇ ਵਿੱਚ ਕਨਵਰਟ ਕਰ ਦੂਗੀ, ਉਹਨਾਂ ਦੀ ਜੌਬ ਕਿਤੇ ਨਹੀਂ ਜਾਂਦੀ।
ਆਖਰ ਵਿੱਚ ਤੁਸੀਂ ਆਪਣੇ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਵੋਟਰਾਂ ਨੂੰ ਤਾਂ ਇਹੀ ਕਹਿਣਾ ਚਾਹੁੰਦਾ ਜੀ ਕਿ ਕੈਂਡੀਡੇਟ ਦੇਖ ਕੇ, ਪਾਰਟੀ ਦੇਖ ਕੇ 2 ਸਾਲ ਦੇ ਵਿੱਚ ਜੇ ਭਗਵੰਤ ਮਾਨ ਸਰਕਾਰ ਨੇ, ਮਾਨ ਸਰਕਾਰ ਨੇ ਚੰਗੇ ਕੰਮ ਕੀਤੇ ਆ, ਤਾਂ ਤੁਸੀਂ ਉਹਦੇ 'ਤੇ ਮੋਹਰ ਲਾ ਕੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਜ਼ਰੂਰ ਜਿਤਾਓ, ਕਿਉਂਕਿ ਜਿਸ ਤਰ੍ਹਾਂ ਕੇਂਦਰ ਦੀ ਸਰਕਾਰ ਵੱਲੋਂ ਪੰਜਾਬ ਦੇ ਨਾਲ ਪਹਿਲਾਂ ਝਾਕੀਆਂ ਨਹੀਂ ਦਿਖਾਈਆਂ ਗਈਆਂ, ਫਿਰ ਜਿੰਨਾ ਪੰਜਾਬ ਦੀ ਡਿਵੈਲਪਮੈਂਟ ਨੂੰ
ਝਾਕੀ ਤੋਂ ਜ਼ਿਆਦਾ ਆ। ਪੰਜਾਬ ਬਚਾਓ ਯਾਤਰਾ ਬਾਰੇ ਕੀ ਕਹਿਣਾ ਚਾਹੁੰਦੇ, ਇਹ ਵੀ ਨਾਲ ਜੋੜ ਦੇਣਾ ਜਿਹੜੀ ਚੱਲ ਰਹੀ ਆ।
ਪੰਜਾਬ ਕਿਹਦੇ ਤੋਂ ਬਚਾਉਣ ਤੁਰੇ ਹੋਏ ਯਾਰ ਇਹ?
ਨਹੀਂ, ਉਹ ਤਾਂ ਕਹਿ ਰਹੇ ਤੁਹਾਡੀ ਪਾਰਟੀ ਤੋਂ ਬਚਾ ਰਹੇ।
ਇਹ ਚੰਗੀ ਤਰ੍ਹਾਂ ਲੋਕਾਂ ਨੂੰ ਪਤਾ ਆ ਕਿ ਪੰਜਾਬ ਨੂੰ ਬਰਬਾਦੀ ਦੇ ਕੰਢੇ ਤੇ ਕੌਣ ਲੈ ਕੇ ਆਇਆ। ਅੱਜ ਜੇ ਪੰਜਾਬ ਦੇ ਸਿਰ 3 ਲੱਖ ਕਰੋੜ ਦਾ ਕਰਜ਼ਾ ਆ ਤਾਂ ਉਹਦੇ ਵਿੱਚ ਬਾਦਲ ਪਰਿਵਾਰ ਦਾ ਇੱਕ ਬਹੁਤ ਵੱਡਾ ਹੱਥ ਆ। ਸੋ ਇਹਨਾਂ ਨੇ ਚਾਹੇ ਅਕਾਲੀ ਦਲ ਹੋਵੇ, ਚਾਹੇ ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ ਹੋਵੇ ਜਾਂ ਕਾਂਗਰਸ ਹੋਵੇ, ਇਹਨਾਂ ਦੋਨਾਂ ਪਰਿਵਾਰਾਂ ਨੇ ਅੱਜ ਤੱਕ ਪੰਜਾਬ ਦੇ ਉੱਤੇ ਰਾਜ ਕੀਤਾ ਔਰ 3 ਲੱਖ ਕਰੋੜ ਦਾ ਕਰਜ਼ਾਈ ਪੰਜਾਬ ਨੂੰ ਖਾਸ ਕਰਕੇ ਬਾਦਲ ਟੱਬਰ ਨੇ ਤੇ ਇਹਨਾਂ ਰਾਜ ਕਰਨ ਵਾਲੀਆਂ ਰਵਾਇਤੀ ਪਾਰਟੀਆਂ ਨੇ ਕੀਤਾ। ਸੋ ਜਿਨ੍ਹਾਂ ਨੇ ਖੁਦ ਲੁੱਟਿਆ ਪੰਜਾਬ, ਉਹ ਅੱਜ ਪੰਜਾਬ ਨੂੰ ਬਚਾਉਣ ਦੀ।
ਨਹੀਂ, ਚਰਚਾ ਤਾਂ ਇਹ ਵੀ ਹੋ ਰਹੀ ਆ ਕਿ ਨਸ਼ਾ ਜਿਹੜਾ ਕਿ ਤੁਹਾਡੇ ਸਮੇਂ ਵਿੱਚ ਵਧਿਆ।
ਨਹੀਂ ਨਹੀਂ, ਇਹ ਤਾਂ ਐਵੇਂ ਕਹਿਣ ਦੀਆਂ ਗੱਲਾਂ। ਦੇਖੋ, ਇਲਜ਼ਾਮ ਲਾਉਣ ਨੂੰ ਜੋ ਮਰਜ਼ੀ ਲਾ ਸਕਦੇ ਆ। ਜਿੰਨੇ ਪਿਛਲੇ ਸਾਲਾਂ ਦੇ ਵਿੱਚ ਦੋਨਾਂ ਸਰਕਾਰਾਂ ਦੇ ਸਮੇਂ ਜਿੰਨੇ ਜਿਹੜੇ ਨਸ਼ਾ ਤਸਕਰ ਵੇਚਣ ਵਾਲੇ, ਜਿੰਨੇ ਪੂਰੇ ਉਹਨਾਂ ਦੇ 60 ਸਾਲ 'ਚ ਜਿੰਨੇ ਪਰਚੇ ਹੋਏ ਆ, ਉਨੇ ਆ 2 ਸਾਲਾਂ ਦੀ ਸਰਕਾਰ ਦੇ ਵਿੱਚ ਸਰਕਾਰ ਨੇ ਨਸ਼ਾ ਤਸਕਰਾਂ ਨੂੰ ਫੜ ਕੇ ਅੰਦਰ ਕੀਤਾ।
ਫੜੇ ਨਹੀਂ ਗਏ।
ਸੋ ਇੱਥੇ ਤਾਂ ਤੁਸੀਂ ਦੇਖੋ ਵੀ ਭੋਲੇ ਵਰਗੇ ਜਿਹੜੇ ਉਹ ਆਮ ਤੌਰ ਤੇ ਮਜੀਠੀਏ ਦਾ ਨਾਮ ਲੈਂਦੇ ਰਹੇ ਆ ਕਿ ਨਸ਼ਾ ਕੌਣ ਲੈ ਕੇ ਆਉਂਦਾ, ਕੌਣ ਵੇਚਦਾ। ਸੋ ਲੋਕਾਂ ਨੂੰ ਸਾਰਾ ਪਤਾ, ਬਾਕੀ ਸਰਕਾਰ ਲੱਗੀ ਹੋਈ ਆ, ਅਸੀਂ ਸਾਰੇ ਲੱਗੇ ਹੋਏ ਆ। ਔਰ ਇਹ ਨਸ਼ਾ ਇੱਕ ਇਹੋ ਜਿਹੀ ਅਲਾਮਤ ਆ ਕਿ ਜਿਹੜਾ ਸਾਡੇ ਬੱਚਿਆਂ ਦੇ ਬਲੱਡ ਤੱਕ ਮਿਕਸ ਹੋ ਚੁੱਕਾ ਆ। ਸੋ ਇਸ ਚੀਜ਼ ਨੂੰ ਖਤਮ ਕਰਨ ਲਈ ਜ਼ਰੂਰ ਸਮਾਂ ਲੱਗ ਗਿਆ, ਪਰ ਇੱਕ ਨਾ ਇੱਕ ਦਿਨ ਇਸ ਚੀਜ਼ ਦਾ, ਇਸ ਕੋਹੜ ਨੂੰ ਖਤਮ ਜ਼ਰੂਰ ਕਰਕੇ ਹਟਾਂਗੇ।
Nawanshahr Doaba YouTube channel ਦੇ ਨਾਲ ਗੱਲਬਾਤ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ, thank you.
ਸ਼ੁਕਰੀਆ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।